ਅੱਜ ਸ਼੍ਰੀ ਕ੍ਰਿਸ਼ਨ ਜੀ ਦਾ ਜਨਮ ਦਾ ਉਤਸਵ ਜਿਹੜਾ ਹੈ, ਮੰਦਰ ਸਿਵਾਲਾ ਬੋਹੜ ਵਾਲਾ ਵੱਲੋਂ ਬੜੇ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਅੱਜ ਸਵੇਰ ਤੋਂ 5 ਵਜੇ ਤੋਂ ਸੰਗਤਾਂ ਨੇ ਦਰਸ਼ਨ ਕਰਨੇ ਸ਼ੁਰੂ ਕੀਤੇ। ਤਕਰੀਬਨ 1:30 ਵਜੇ ਤੱਕ ਬਹੁਤ ਜ਼ਿਆਦਾ ਰਸ਼ ਰਿਹਾ। ਉਸ ਤੋਂ ਬਾਅਦ ਹੁਣ ਸ਼ਾਮ ਨੂੰ ਸਾਡੇ ਸ਼ਿਵਾਲੇ ਦੇ ਵਿੱਚ ਬਹੁਤ ਹੀ ਸੁੰਦਰ ਰੰਗੀਨ ਬਰਫ਼ ਦਾ ਸ਼ਿੰਗਾਰ ਕੀਤਾ ਜਾ ਰਿਹਾ ਹੈ ਔਰ ਰਾਤ ਦੇ ਸਮੇਂ ਵਾਸਤੇ ਸ਼੍ਰੀ ਕ੍ਰਿਸ਼ਨ ਪਾਰਟੀ ਜਿਹੜੀ ਹੈ, ਕ੍ਰਿਸ਼ਨ ਜੀ ਦਾ ਗੁਣਗਾਨ ਕਰੇਗੀ, ਉਸ ਦੀ ਜਿਹੜੀ ਤਿਆਰੀ ਕੀਤੀ ਜਾ ਰਹੀ ਹੈ। ਬਹੁਤ ਹੀ ਸੰਗਤ ਦੇ ਵਿੱਚ ਉਤਸ਼ਾਹ ਹੈ। ਬਹੁਤ ਹੀ ਸਾਡੇ ਮੈਂਬਰ ਜਿਹੜੇ ਨੇ ਸਵੇਰ ਤੋਂ ਸੇਵਾ 'ਚ ਲੱਗੇ ਹੋਏ ਨੇ, ਪ੍ਰਸ਼ਾਦ ਦੀ ਪੈਕਿੰਗ ਕੀਤੀ ਜਾ ਰਹੀ ਹੈ ਔਰ ਬਹੁਤ ਹੀ ਲੋਕਾਂ ਵਿੱਚ ਉਤਸ਼ਾਹ ਹੈ। ਇਸ ਤਿਉਹਾਰ ਨੂੰ ਮਨਾਉਣ ਵਾਸਤੇ ਬਹੁਤ ਹੀ ਦੂਰ ਦੂਰ ਤੋਂ ਇਲਾਕਾ ਨਿਵਾਸੀ ਆਉਂਦੇ ਨੇ। ਜਦੋਂ ਦਾ ਇਸ ਮੰਦਰ ਕਮੇਟੀ ਨਵੀਂ ਨੇ ਇਸ ਦਾ ਆਗਾਜ਼ ਕੀਤਾ, ਸ਼ੁਰੂਆਤ ਕੀਤੀ ਹੈ ਤੇ ਬਹੁਤ ਹੀ ਦੂਰ ਦੂਰ ਤੋਂ ਲੋਕ ਜਿਹੜੇ ਆਉਣੇ ਸ਼ੁਰੂ ਹੋ ਗਏ ਨੇ। ਅੱਗੇ ਤੋਂ ਸੰਗਤ ਜਿਹੜੀ ਆ ਡਬਲ ਹੋ ਗਈ ਹੈ ਔਰ ਆਉਣ ਵਾਲੇ ਦਿਨਾਂ ਵਿੱਚ ਬਹੁਤ ਹੀ ਉਤਸ਼ਾਹ ਨਾਲ ਲੋਕੀ ਮੰਦਰ ਸਿਵਾਲਾ ਬੋਹੜ ਵਾਲਾ ਵਿੱਚ ਪਹੁੰਚਿਆ ਕਰਨਗੇ ਔਰ ਇਸ ਕਮੇਟੀ ਔਰ ਮੇਰੇ ਮੈਂਬਰਾਂ ਦੇ ਸਹਿਯੋਗ ਨਾਲ ਇਸ ਮੰਦਰ ਸਿਵਾਲਾ ਬੋਹੜ ਵਾਲੇ ਦਾ ਨਾਮ ਜਿਹੜਾ ਪੰਜਾਬ ਦੇ ਵਿੱਚ, ਸਾਰੇ ਇੰਡੀਆ ਦੇ ਵਿੱਚ ਰੌਸ਼ਨ ਹੋਏਗਾ। ਸਾਡੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਸ਼੍ਰੀ ਰਕੇਸ਼ ਹਾਂਡਾ ਜੀ, ਸਾਡੇ ਕੈਸ਼ੀਅਰ ਸੰਜੀਵ ਜੀ ਸ਼ਰਮਾ ਜੀ, ਮਨੋਹਰ ਲਾਲ ਸਹਿਗਲ ਜੀ ਜੁਆਇੰਟ ਸੈਕਟਰੀ, ਸਾਡੇ ਸਤੀਸ਼ ਸਲਵਾਨ ਜੀ, ਨਾਲ ਸਾਡੇ ਰਕੇਸ਼ ਹਾਂਡਾ ਜੀ ਵਾਈਸ ਪ੍ਰਧਾਨ, ਜਿਹੜੇ ਸੀਨੀਅਰ ਵਾਈਸ ਪ੍ਰਧਾਨ ਨੇ, ਔਰ ਬਾਕੀ ਮੈਂਬਰ ਜਿਹੜੇ ਨੇ ਇਸ ਵਕਤ ਕੰਮ ਵਿੱਚ ਲੱਗੇ ਹੋਏ ਨੇ, ਜਿਨ੍ਹਾਂ ਵਿੱਚ ਪ੍ਰਤਾਪ ਜੋਸ਼ੀ ਜੀ ਨੇ, ਰਕੇਸ਼ ਕੁਮਾਰ ਜੀ ਨੇ, ਸਾਡੇ ਆਪਣਾ ਰਕੇਸ਼ ਸ਼ਰਮਾ ਜੀ, ਸਾਡੇ ਜਿਹੜੇ ਵਾਈਸ ਚੇਅਰਮੈਨ ਨੇ ਮਹੇਸ਼ ਸ਼ਰਮਾ ਜੀ, ਦੀਪਕ ਭਾਟੀਆ ਜੀ, ਉਹ ਸਾਰੇ ਇਸ ਵਕਤ ਆਪੋ ਆਪਣੇ ਕੰਮਾਂ ਵਿੱਚ ਰੁੱਝੇ ਹੋਏ ਨੇ, ਬਾਹਰ ਦਾ ਸਾਰਾ ਵੀ ਦੇਖ ਰੇਖ ਦੇ ਵਿੱਚ ਰੁੱਝੇ ਹੋਏ ਨੇ ਔਰ ਪੁਲਿਸ ਦਾ ਬੜਾ ਸਹਿਯੋਗ ਆ। ਇਸ ਵਕਤ ਸਾਡੇ ਇਲਾਕੇ ਦੇ ਜਿਹੜੇ ਇੰਸਪੈਕਟਰ ਨੇ, ਉਹ ਪੂਰੀ ਟੀਮ ਨਾਲ ਇਸ ਇਲਾਕੇ 'ਚ ਹੋ ਕੇ ਗਏ ਨੇ। ਉਹ ਦੁਕਾਨਾਂ ਨੂੰ, ਰੇਹੜੀਆਂ ਨੂੰ ਪਿੱਛੇ ਕਰਾ ਗਏ ਨੇ। ਪੁਲਿਸ ਦਾ ਇੱਥੇ ਪੂਰਾ ਸਹਿਯੋਗ ਹੈ, ਸਾਡੇ ਨਾਲ ਲੱਗੀ ਹੋਈ ਹੈ ਡਿਊਟੀ। ਔਰ ਅੱਜ ਦੇ ਦਿਨ ਤੇ ਅਸੀਂ ਇਹ ਕਹਿੰਦੇ ਹਾਂ, ਜਿਹੜੀ ਨੌਜਵਾਨ ਪੀੜ੍ਹੀ ਆ, ਉਹ ਚੰਗੇ ਸੰਬੰਧ ਬਣਾਵੇ, ਮੰਦਰਾਂ ਨਾਲ ਜੁੜੇ, ਚੰਗੇ ਤਰੀਕੇ ਨਾਲ ਸੇਵਾ ਭਾਵ ਕਰੇ ਔਰ ਨਸ਼ੇ ਤੋਂ ਬਚ ਕੇ ਰਵੇ। ਮੈਂ ਇਹੀ ਬੇਨਤੀ ਕਰਦਾ ਆਉਣ ਵਾਲੀ ਪੀੜ੍ਹੀ ਨੂੰ ਕਿ ਜਿਹੜੀ ਆ ਇਹ ਬੁਰੀ ਸੰਗਤ ਤੋਂ ਬਚਣ ਔਰ ਧਾਰਮਿਕ ਸੰਗਤ ਦਾ ਨਾਲ ਜੁੜਨ ਔਰ ਬਹੁਤ ਹੀ ਕਮੇਟੀ ਦਾ ਸਹਿਯੋਗ ਆ। ਮੈਂ ਚਾਹੁੰਦਾ ਵਾਂ ਕਿ ਇਹ ਇਲਾਕਾ ਜਿਹੜਾ ਹੈ ਸਾਡਾ ਕਾਫੀ ਲੰਮਾ ਚੌੜਾ ਇਲਾਕਾ ਹੈ ਔਰ ਇਸ ਇਲਾਕੇ ਦੇ ਵਿੱਚ ਸਾਡੇ ਮੈਂਬਰ ਜਿਹੜੇ ਨੇ ਤਕਰੀਬਨ ਨਸ਼ਾ ਵਿਰੋਧੀ ਕੈਂਪ ਵੀ ਲਾਉਂਦੇ ਰਹਿੰਦੇ ਨੇ, ਮੈਡੀਕਲ ਕੈਂਪ ਵੀ ਲਾਉਂਦੇ ਰਹਿੰਦੇ ਨੇ। ਸਮੇਂ-ਸਮੇਂ ਅਨੁਸਾਰ ਹਰ ਤਰ੍ਹਾਂ ਦਾ ਇੱਥੇ ਪ੍ਰਬੰਧ ਕੀਤਾ ਜਾਂਦਾ ਹੈ। ਮੈਂ ਇਹੀ ਕਹਾਂਗਾ ਕਿ ਆਉਣ ਵਾਲੀ ਪੀੜ੍ਹੀ ਨੂੰ, ਨਵੀਂ ਸੰਗਤ ਨੂੰ ਕਿ ਧਾਰਮਿਕ ਪ੍ਰੋਗਰਾਮਾਂ 'ਚ ਵੱਧ ਚੜ੍ਹ ਕੇ ਹਿੱਸਾ ਲਓ ਔਰ ਨਸ਼ਿਆਂ ਤੋਂ ਬਚ ਕੇ ਰਹੋ। ਇੰਨਾ ਹੀ ਕਹਿੰਦਾ, ਧੰਨਵਾਦ।